Panj Pani news channel ਤੇ ਤੁਹਾਡਾ ਸਵਾਗਤ ਹੈ।
ਆ ਮਾੜਾ ਜਿਹਾ ਖਬਰ ਲਾਉਣੀ
ਤੇ ਆਪਾਂ ਜਿਵੇਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਰਪੰਚ ਦੇ ਜਾਂ ਪੰਚ ਦੇ ਅਹੁਦੇ ਦੇ ਉਮੀਦਵਾਰ ਆ ਜਿਹੜੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਰਹਿੰਦੇ ਆ ਤੇ ਉਹਨਾਂ ਤੋਂ ਆਪਾਂ ਉਹਨਾਂ ਦੇ ਸੁਝਾਅ ਪੁੱਛਦੇ ਰਹਿੰਦੇ ਆ ਕਿ ਤੁਸੀਂ ਸਰਪੰਚ ਜਾਂ ਪੰਚ ਬਣਨ ਤੋਂ ਬਾਅਦ ਕੀ ਕੁਝ ਕਰੋਗੇ।
ਪੰਜ ਮਿੰਟ ਛੇਤੀ ਆ ਜਾ, ਦੋ ਮਿੰਟਾਂ 'ਚ। ਹੂੰ ਹਾਂਜੀ
ਤੇ ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਆ ਜੀ ਪਿੰਡ ਪੰਨੀ ਵਾਲਾ ਫੱਤਾ, ਸਰਦਾਰ ਜਗਮੀਤ ਸਿੰਘ ਜੀ ਜਿਹੜਾ ਨੌਜਵਾਨ ਆਗੂ ਹੈ ਤੇ ਸਰਦਾਰ ਬਿੰਦਰ ਸਿੰਘ ਦਾ ਇਹ ਲੜਕਾ ਹੈ।
ਬਿਸਕੁਟ
ਤੇ ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਕਿਹੜੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਪੰਚੀ ਦਾ ਲੜ ਰਹੇ ਹੋ ਜਾਂ ਸਰਪੰਚੀ ਦਾ ਲੜ ਰਹੇ ਹੋ। ਤੇ ਆਪਾਂ ਇਹਨਾਂ ਦੇ ਘਰ ਹੁਣ ਐਂਟਰ ਹੁੰਨੇ ਆ ਤੇ ਵੇਹਣੇ ਕਰਦੇ ਆ ਇਹਨਾਂ ਨਾਲ ਆਪਾਂ ਕੁਛ ਗੱਲਬਾਤ ਵੀ ਕੀ ਆਪਾਂ ਨੂੰ ਦੱਸਦੇ ਆ। ਤੇ ਸਾਹਮਣੇ ਬੈਠੇ ਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਇਹ ਹੈ ਜੀ ਜਗਮੀਤ ਸਿੰਘ ਜੀ ਤੇ ਜਿਹੜੇ ਇਲੈਕਸ਼ਨ ਲੜ ਰਹੇ ਆ ਤੇ ਆਪਾਂ ਇਹਨਾਂ ਨਾਲ ਹੁਣ ਵਿਚਾਰਾਂ ਕਰਨੀਆਂ। ਇਹ ਜਿਹੜਾ ਮੁੰਡਾ ਹੈ, ਇਹ ਉੱਭਰਦਾ ਖਿਡਾਰੀ ਵੀ ਹੈ ਤੇ ਕਬੱਡੀ ਦੇ ਵਿੱਚ ਵੀ ਇਹ ਇਹ ਮੁੰਡੇ ਨੇ ਧੁੰਮਾਂ ਪਾਈਆਂ ਤੇ ਬੈਸਟ ਪਲੇਅਰ ਹੈ। ਤੇ ਹਰੇਕ ਵਾਰ ਇਹ ਅੱਗੇ ਲੱਗ ਕੇ ਪਿੰਡ ਦੇ ਵਿੱਚ ਜਿਹੜਾ ਖੇਡਾਂ ਕਰਾਉਂਦਾ, ਟੂਰਨਾਮੈਂਟ ਕਰਾਉਂਦਾ ਇਹ ਮੁੰਡਾ।
ਟੂਰਨਾਮੈਂਟ ਕਰਾ
ਆ ਪਏ ਆ ਜੀ, ਸ਼ੀਲਡਾਂ ਪਈਆਂ। ਇਹ ਇਸ ਲੜਕੇ ਨੂੰ, ਜਗਮੀਤ ਸਿੰਘ ਨੂੰ ਮਿਲਿਆ।
ਛੋਟਾ ਜੀ।
ਛੋਟਾ ਭਾਈ ਆਰਮੀ ਦੇ ਵਿੱਚ ਸੇਵਾ ਕਰ ਰਿਹਾ। ਇਹ ਉਹਨਾਂ ਦੀ ਫੋਟੋ ਹੈ ਤੇ ਇਹ ਦੇਸ਼ ਦੀ ਸੇਵਾ ਕਰ ਰਿਹਾ ਇਹਨਾਂ ਦਾ ਛੋਟਾ ਭਾਈ। ਤੇ ਜਿਹੜਾ ਜਗਮੀਤ ਸਿੰਘ ਚਾਹੁੰਦਾ ਵੀ ਮੈਂ ਪਿੰਡ ਦੀ ਸੇਵਾ ਕਰਾਂ, ਤੇ ਇਸ ਕਰਕੇ ਇਹ ਜਿਹੜਾ ਪਿੰਡ ਦਾ ਸਰਪੰਚੀ ਦੀ ਚੋਣ ਲੜ ਰਿਹਾ ਆ। ਇਹਨਾਂ ਦੇ ਛੋਟੇ ਭਾਈ ਦੀ ਫੋਟੋ ਹੈ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ।
ਦੋ ਨੰਬਰ ਤੇ ਰਾਈਟ।
ਹਾਂਜੀ, ਤੁਸੀਂ ਪਹਿਲਾਂ ਇਹ ਦੱਸੋ ਵੀ ਤੁਹਾਡਾ ਨਾਂ ਕੀ ਹੈ, ਪਿੰਡ ਕਿਹੜਾ ਹੈ ਤੇ ਕਿਹੜੀ ਚੋਣ ਲੜ ਰਹੇ ਹੋ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ, ਪਿੰਡ ਪੰਨੀ ਵਾਲਾ ਫੱਤਾ। ਮੈਂ ਆਜ਼ਾਦ ਸਰਪੰਚੀ ਦੀ ਚੋਣ ਲੜ ਰਿਹਾ ਜੀ, ਨਿਰਵਿਰੋਧ।
ਜੇ ਤੁਹਾਡੇ ਤੇ ਪ੍ਰਮਾਤਮਾ ਮਿਹਰ ਕਰ ਦਿੰਦਾ ਹੈ, ਲੋਕ ਤੁਹਾਡੇ ਤੇ ਮਿਹਰ ਕਰ ਦਿੰਦੇ ਆ, ਤੁਹਾਨੂੰ ਸਰਪੰਚ ਬਣਾ ਦਿੰਦੇ ਆ, ਤੇ ਤੁਹਾਡੀ ਕੀ ਇੱਛਾ ਹੈ ਤੁਹਾਡੇ ਮਨ ਦੇ ਵਿੱਚ ਵੀ ਸਾਰਿਆਂ ਤੋਂ ਪਹਿਲਾਂ ਮੈਂ ਆਹ ਕੰਮ ਜਿਹੜੇ ਆਪਣੇ ਪਿੰਡ ਦੇ ਅਧੂਰੇ ਪਏ ਆ ਸਾਡੇ ਪਿੰਡ ਦੇ, ਇਹ ਮੈਂ ਕਰੂੰਗਾ? ਕਿਹੜੇ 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 ਕੰਮ ਆ ਜਿਹੜੇ ਅਧੂਰੇ ਆ, ਜਿਹੜੇ ਕਰਨ ਵਾਲੇ ਪਏ ਆ?
ਜਿਵੇਂ ਆਪਾਂ ਸ਼ਾਰਟ ਦੇ ਵਿੱਚ ਗੱਲ ਕਰੀਏ ਤਾਂ ਜੀ, ਜਿਵੇਂ ਨਸ਼ਾ ਹੋ ਗਿਆ, ਰੁਜ਼ਗਾਰ ਹੋ ਗਿਆ, ਖੇਡ ਸਟੇਡੀਅਮ ਹੋ ਗਿਆ, ਪਿੰਡ ਵਿੱਚ ਖੇਡ ਅਕੈਡਮੀ ਦੀ ਸਥਾਪਨਾ ਕਰਵਾਈ ਜਾਵੇਗੀ ਜੀ। ਬਾਕੀ ਪਸ਼ੂ ਹਸਪਤਾਲ ਦੀ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਉਹਦਾ ਨਿਰਮਾਣ ਵੀ ਕਰਵਾਇਆ ਜਾਵੇਗਾ। ਬਾਕੀ ਜੀ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ, ਜਿਵੇਂ ਖੇਡ ਸਟੇਡੀਅਮ ਹੋ ਗਿਆ, ਉਸ ਦੀ ਸਾਡੇ ਪਿੰਡ ਦੇ ਵਿੱਚ ਬਹੁਤ ਖਸਤਾ ਹਾਲਤ ਹੈ ਜੀ ਫਿਲਹਾਲ ਦੇ ਵਿੱਚ, ਉਹਦੀ ਅਪਡੇਸ਼ਨ ਅਪਡੇਟ ਕੀਤਾ ਜਾਵੇਗਾ ਉਹਨੂੰ, ਉੱਥੇ ਗਰਾਸ ਵਗੈਰਾ ਲਗਾਇਆ ਜਾਵੇਗਾ, ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇਗਾ, ਬਾਕੀ ਬੈਠਣ ਦਾ ਪ੍ਰਬੰਧ ਕੀਤਾ ਜਾਵੇਗਾ ਪ੍ਰੋਪਰ ਤਰੀਕੇ ਨਾਲ ਜੀ। ਸਿਹਤ ਦੀ ਆਪਾਂ ਗੱਲ ਕਰੀਏ, ਸਿਹਤ ਦੀ ਜੀ, ਸਾਡੇ ਪਿੰਡ ਵਿੱਚ ਜੋ ਹਸਪਤਾਲ ਆ ਉਸ ਨੂੰ ਅਪਡੇਟ ਕਰਕੇ ਉੱਥੇ ਜਿਵੇਂ ਵੀ ਆਪਾਂ ਕਹੀਏ ਡਾਕਟਰਾਂ ਦੀ ਸਹੂਲਤ ਹੋਈ, ਉੱਥੇ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇਗੀ। ਬਾਕੀ ਦੋ ਮਹੀਨਿਆਂ ਤੋਂ ਤਿੰਨ ਮਹੀਨਿਆਂ ਤੋਂ ਜਿਵੇਂ ਵੀ ਹੋਊਗਾ ਸਾਡੇ ਤੋਂ, ਪੰਚਾਇਤ ਨਾਲ ਰਲ ਕੇ ਅਸੀਂ ਉੱਥੇ ਪ੍ਰੋਪਰ ਤਰੀਕੇ ਦੇ ਕੈਂਪ ਲਵਾਇਆ ਕਰਾਂਗੇ ਜੀ, ਹਰ ਪ੍ਰਕਾਰ ਦੇ, ਜਿੱਥੇ ਸਾਨੂੰ ਬਾਹਰ ਜਾਣਾ ਪੈਂਦਾ ਜੀ ਕਿਸੇ ਵੀ ਉਹਦੇ ਵਾਸਤੇ ਆਪਣੇ ਪੈਨਸ਼ਨਾਂ ਆਪਰੇਸ਼ਨਾਂ ਵਾਸਤੇ ਜਾਣਾ ਪੈਂਦਾ ਜੀ, ਉਹ ਅਸੀਂ ਇੱਥੇ ਪ੍ਰੋਵਾਈਡ ਕਰਵਾਵਾਂਗੇ।
ਆਪਰੇਸ਼ਨਾਂ ਵਾਸਤੇ,
ਅੱਖਾਂ ਦਾ ਕੈਂਪ ਹੋ ਗਿਆ ਜਾਂ ਕਿਸੇ ਵੀ ਚੀਜ਼ ਦਾ ਜੀ, ਉਸ ਹਿਸਾਬ ਨਾਲ।
ਕੋਈ ਆਪਰੇਸ਼ਨ ਵਗੈਰਾ, ਡਿਲੀਵਰੀਆਂ ਵਗੈਰਾ ਉਹ ਇੱਥੇ ਨਹੀਂ ਹੁੰਦੀਆਂ, ਕਿਉਂਕਿ ਇਹ ਪੀ ਐਚ ਸੀ ਹੈ, ਪ੍ਰਾਇਮਰੀ ਹੈਲਥ ਸੈਂਟਰ ਹੈ ਇਹ।
ਜਦੋਂ ਮੈਂ
ਇਹ ਕੋਈ ਸ- ਮਤਲਬ ਸਿਵਲ ਹਸਪਤਾਲ ਨਹੀਂ ਇਹ। ਤੇ ਤੁਸੀਂ ਜੇ ਬਣ ਜਾਂਦੇ ਹੋ ਤਾਂ ਫਿਰ ਇਹਨੂੰ ਤੁਸੀਂ ਅਪਗ੍ਰੇਡ ਕਰੋਗੇ?
ਹਾਂਜੀ ਅਪਡੇ ਅਪਗ੍ਰੇਡ ਕਰਵਾ ਕੇ ਇੱਥੇ ਜਿੰਨਾ ਵੀ ਸਟਾਫ ਹੋਊਗਾ ਪ੍ਰੋਪਰ ਤਰੀਕੇ ਨਾਲ ਪੂਰਾ ਕੀਤਾ ਜਾਵੇਗਾ ਜੀ। ਬਾਕੀ ਹਰ ਕਿਸੇ ਜਿੰਨੇ ਵੀ ਡਾਕਟਰ ਹੋਣਗੇ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਮਾਤਰਾ ਪੂਰੀ ਕੀਤੀ ਜਾਵੇ ਜੀ। ਉਸ ਤੋਂ ਬਾਅਦ ਜਿਵੇਂ ਹੁਣ ਵਾਟਰ ਸਪਲਾਈ ਦੀ ਗੱਲ ਕਰੀਏ ਜੀ, ਪੀਣ ਵਾਲੇ ਪਾਣੀ ਦੀ ਸਾਡੇ ਪਿੰਡ ਦੇ ਵਿੱਚ ਬਹੁਤ ਦਿੱਕਤ ਆ ਜੀ। ਪਾਣੀ ਮਾੜੇ ਨੇ ਧਰਤੀ ਦੇ ਵਿੱਚ ਜੀ, ਤੇ ਵਾਟਰ ਸਪਲਾਈ ਦਾ ਜਿਹੜਾ ਵਾਟਰ ਵਰਕਸ ਹੋ ਗਏ ਜੀ, ਉਹ ਵੀ ਬਹੁਤ ਖਸਤਾ ਖਸਤਾ ਹਾਲਤ ਦੇ ਵਿੱਚ ਫਿਲਹਾਲ ਦੀ ਅੱਜ ਦੀ ਡੇਟ ਵਿੱਚ ਆ। ਉਹਨਾਂ ਨੂੰ ਅਪਡੇਟ ਕਰਕੇ ਪ੍ਰੋਪਰ ਤਰੀਕੇ ਨਾਲ ਪੀਣ ਵਾਲੇ ਪਾਣੀ ਦੀ ਤੇ ਦੂਜੇ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇਗਾ ਜੀ। ਉਸ ਤੋਂ ਬਾਅਦ ਸਕੂਲ ਦੀ ਗੱਲ ਕਰੀਏ ਤਾਂ ਆਪਾਂ ਜੀ, ਸਾਡੇ ਸਕੂਲ ਦੀ ਅਪਡੇਟ ਕਰਕੇ ਇੱਥੇ ਕਰਕੇ ਇਹਨੂੰ ਮਾਡਰਨ ਤਰੀਕੇ ਨਾਲ ਕੀਤਾ ਜਾਵੇਗਾ ਜੀ। ਬਾਕੀ ਜਿਹੜਾ ਸਕੂਲ ਦਾ ਗਰਾਊਂਡ ਹੋ ਗਿਆ ਜੀ, ਉਹਨੂੰ ਪ੍ਰੋਪਰ ਤਰੀਕੇ ਨਾਲ ਕੰਪਲੀਟ ਕਰਕੇ ਜੀ ਤੇ ਮਿੱਟੀ ਵਗੈਰਾ ਗਰਾਸ ਵਗੈਰਾ ਪਵਾ ਕੇ ਉਹਨੂੰ ਇੱਕ ਖੇਡ ਦੇ ਮੈਦਾਨ ਦੇ ਵਿੱਚ ਤਬਦੀਲ ਕੀਤਾ ਜਾਵੇਗਾ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਦਾਣਾ ਮੰਡੀ ਦੀ ਜੀ। ਉੱਥੇ ਸਾਨੂੰ ਜਿੰਨੀ ਵੀ ਲੇਬਰ ਵਗੈਰਾ ਆਉਂਦੀ ਆ ਜਾਂ ਕਿਸਾਨ ਉੱਥੇ ਜਾਂਦੇ ਨੇ ਜੀ, ਉੱਥੇ ਸਾਨੂੰ ਬਾਥਰੂਮ ਵਗੈਰਾ ਜਾਂ ਫਲੱਸ਼ਾਂ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ, ਪਾਣੀ ਦੀ ਦਿੱਕਤ ਬਹੁਤ ਆਉਂਦੀ ਹੈ ਜੀ ਉੱਥੇ।
ਪਾਣੀ ਦੀ ਦਿੱਕਤ ਵੀ ਬਹੁਤ ਹੁੰਦੀ
ਉਸ ਤਰੀਕੇ ਦੇ ਪਹਿਲ ਦੇ ਆਧਾਰ ਤੇ ਉਸ ਤੇ ਅਮਲ ਕੀਤਾ ਜਾਵੇਗਾ ਜੀ।
ਬੱਸ ਸਟੈਂਡ।
ਬਾਕੀ ਜੀ ਜੇ ਆਪਾਂ ਬੱਸ ਸਟੈਂਡ ਦੀ ਗੱਲ ਕਰੀਏ ਸਾਡੇ, ਉੱਥੇ ਤਾਂ ਬਹੁਤ ਬੁਰਾ ਹਾਲ ਆ ਜੀ। ਉੱਥੇ ਪਹਿਲ ਦੇ ਆਧਾਰ ਤੇ ਸਾਰਿਆਂ ਤੋਂ ਪਹਿਲਾਂ ਇਹੀ ਕੰਮ ਕੀਤਾ ਜਾਵੇਗਾ ਜੀ। ਜਦੋਂ ਵੀ ਰੱਬ ਮਿਹਰ ਕਰੇ ਪੰਚਾਇਤ ਬਣਦੀ ਹੈ ਸਾਡੀ, ਉੱਥੇ ਬੱਸ ਸਟੈਂਡ ਤੇ ਬਾਥਰੂਮ ਤੇ ਫਲੱਸ਼ ਤੇ ਉਸ ਦੀ ਪ੍ਰੋਪਰ ਤਰੀਕੇ ਨਾਲ ਜਿਹੜੀ ਸਾਫ਼ ਸਫਾਈ ਵਾਸਤੇ ਇੱਕ ਵਰਕਰ ਵੀ ਰੱਖਿਆ ਜਾਵੇਗਾ ਤਾਂ ਕਿ ਉਹਦੀ ਪ੍ਰੋਪਰ ਤਰੀਕੇ ਨਾਲ ਉਹਦੀ ਵਰਕਿੰਗ ਹੁੰਦੀ ਰਹੇ ਜੀ।
ਦੂਜੀ ਗੱਲ ਜੀ ਛੱਪੜ ਦੀ ਸਾਡੇ ਮੇਨ ਜਿਹੜੀ ਹੈ ਜੀ, ਉਹਦੀ ਜਿਹੜੀ ਸਾਫ਼ ਸਫਾਈ ਕੀਤੀ ਜਾਵੇਗੀ, ਉੱਥੇ ਪ੍ਰੋਪਰ ਸਾਫ਼ ਪਾਣੀ ਆਵੇ ਤੇ ਇੱਕ ਮੰਨ ਲਓ ਆਪਾਂ ਅਲੱਗ ਤੌਰ ਤੇ ਉਹਦਾ ਨਵੀਨੀਕਰਨ ਕਰਾਂਗੇ ਜੀ। ਇੱਕ ਨਵਾਂ ਛੱਪੜ ਬਣਾਇਆ ਜਾਵੇਗਾ ਜਿੱਥੇ ਗੰਦਲਾ ਪਾਣੀ ਜਾਂ ਜਿਹੜਾ ਆਪਣੇ ਪਿੰਡਾਂ ਘਰਾਂ ਤੋਂ ਪਾਣੀ ਆਉਂਦਾ ਉੱਥੇ ਉਹ ਸਿਰਫ ਉੱਥੇ ਉਹ ਇੱਕ ਸਾਈਡ ਤੇ ਪਵੇ ਤੇ ਉਹਨੂੰ ਪ੍ਰੋਪਰ ਤਰੀਕੇ ਨਾਲ ਮੋਟਰਾਂ ਨਾਲ ਚੌਵੀ ਘੰਟੇ ਚਲਾ ਕੇ ਸੇਮ ਨਾਲੇ ਦੇ ਵਗੈਰਾ ਦੇ ਵਿੱਚ ਸੱਟਿਆ ਜਾਵੇ ਜੀ।
ਉਹ ਇੱਕ ਸਾਈਡ ਤੇ ਕੀਤਾ ਜਾਊ।
ਬਾਕੀ ਜੋ ਵੀ ਪਿੰਡ ਦੇ ਸੁਝਾਅ ਹੋਣਗੇ ਜੀ, ਫਿਲਹਾਲ ਅਸੀਂ ਫੀਲਡ ਦੇ ਵਿੱਚ ਜਾਂਦੇ ਹਾਂ ਜੀ, ਜੋ ਵੀ ਸਾਨੂੰ ਸੁਝਾਅ ਮਿਲਦੇ ਆ ਉਹਨਾਂ ਦੇ ਗੌਰ ਕੀਤੀ ਜਾਊਗੀ ਤੇ ਉਹਨਾਂ ਨੂੰ ਅਮਲ ਦੇ ਵਿੱਚ ਲਿਆਂਦਾ ਜਾਊਗਾ ਜੀ।
ਵੱਡਾ ਇੱਕ ਮੁੱਦਾ ਜਿਹੜਾ ਹੱਡਾਂ ਰੋੜੀ ਦਾ, ਵੀ ਹੱਡਾਂ ਰੋੜੀ ਪਿੰਡ ਦੇ ਵਿੱਚ ਹੈ ਨਹੀਂ ਤੇ ਲੋਕ ਸਿੱਟ ਜਿਹੜੇ ਆ ਤੇ ਉਹ ਪਸ਼ੂ ਸਾਰੇ ਸੜਕ ਤੇ ਸਿੱਟ ਦਿੰਦੇ ਆ ਜਾਂ ਮੰਡੀ ਸਿੱਟ ਆਉਂਦੇ ਆ, ਤੇ ਉਹਦੇ ਬਾਰੇ ਵੀ ਕੁਝ ਕੀਤਾ ਜਾਊਗਾ?
ਉਹਦੇ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇਸ ਤਰੀਕੇ ਦੇ ਵਿੱਚ ਜੀ। ਉਸ ਤਰੀਕੇ ਤੇ ਅਸੀਂ ਗੌਰ ਕਰਾਂਗੇ। ਬਾਕੀ ਜਿਵੇਂ ਵੀ ਸਾਨੂੰ ਪੰਚਾਇਤ ਦੀ ਜ਼ਮੀਨ ਅਲਾਟ ਹੁੰਦੀ ਉੱਥੇ ਉਸ ਨੂੰ ਪ੍ਰੋਵਾਈਡ ਕੀਤਾ ਜਾਊਗਾ ਜੀ। ਇਹ ਸਾਨੂੰ ਅਸੀਂ ਖੁਦ ਵੀ ਇਸ ਚੀਜ਼ ਤੋਂ ਤੰਗ ਆ ਜੀ।
ਲੜਕੀਆਂ ਇੱਥੋਂ ਪਲੱਸ ਟੂ ਕਰ ਜਾਂਦੀਆਂ ਹੈ, ਉਸ ਤੋਂ ਬਾਅਦ ਫਿਰ ਉਹ ਸ਼ਹਿਰਾਂ 'ਚ ਨਹੀਂ ਭੇਜ ਸਕਦੇ। ਜਿਹੜੇ ਖਾਸ ਤੌਰ ਤੇ ਗਰੀਬ ਲੋਕ ਹੈ ਉਹ ਤਾਂ ਬਿਲਕੁਲ ਹੀ ਮਹਿੰਗੀਆਂ ਫੀਸਾਂ ਨਹੀਂ ਭਰ ਸਕਦੇ ਤੇ ਸ਼ਹਿਰਾਂ ਦੇ ਵਿੱਚ ਭੇਜ ਹੀ ਨਹੀਂ ਸਕਦੇ ਲੜਕੀਆਂ ਦੇ, ਕਿਉਂਕਿ ਜ਼ਮਾਨਾ ਮਾੜਾ ਹੈ। ਤੇ ਇਹ ਇੱਕ ਸਿੱਖਿਆ ਨਾਲ ਜੁੜਿਆ ਹੋਇਆ ਮੁੱਦਾ ਹੈ, ਇਹਦੇ ਤੇ ਕੋਈ ਅਮਲ ਕੀਤਾ ਜਾਊਗਾ?
ਸਾਡੀ ਪੰਚਾਇਤ ਬਣਨ ਤੋਂ ਬਾਅਦ ਜੀ, ਉਸ ਤੋਂ ਬਾਅਦ ਅਸੀਂ ਖੇਡ ਆਪਣੇ ਸਿ- ਸਿਹਤ ਮੰਤਰੀ ਨਾਲ ਕੰਟੈਕਟ ਕਰਕੇ, ਸਿੱਖਿਆ ਮੰਤਰੀ ਨਾਲ ਕੰਟੈਕਟ ਕਰਕੇ ਜੀ ਇਸ ਪਹਿਲ ਦੇ ਆਧਾਰ ਤੇ ਗੌਰ ਕੀਤੀ ਜਾਵੇਗੀ ਜੀ, ਤਾਂ ਕਿ ਸਾਡੇ ਜਿੰਨੀਆਂ ਵੀ ਧੀਆਂ ਭੈਣਾਂ ਨੇ ਉਹ ਆਪਦੇ ਇਲਾਕੇ 'ਚ ਰਹਿ ਕੇ, ਆਪਦੇ ਪਿੰਡ 'ਚ ਰਹਿ ਕੇ ਆਪਦੀ ਸਟੱਡੀ ਨੂੰ ਕੰਪਲੀਟ ਕਰਨ ਤੇ ਅੱਗੇ ਵਧਣ ਤੇ ਸਾਡਾ ਨਾਂ ਰੋਸ਼ਨ ਕਰਨ ਜੀ।
ਸਿ- ਸਿੱਖਿਆ ਸਿੱਖਿਆ ਜਦੋਂ ਤੁਸੀਂ ਸਰਪੰਚ ਬਣ ਜਾਂਦੇ ਹੋ, ਫਰਜ਼ ਕਰੋ ਵੀ ਤੁਹਾਨੂੰ ਕਿਸੇ ਨੇ ਵੋਟਾਂ ਨਹੀਂ ਪਾਈਆਂ, ਡਟ ਕੇ ਤੁਹਾਡੀ ਮੁਖਾਲਫਤ ਕੀਤੀ ਹੈ ਉਸ ਬੰਦੇ ਨੇ, ਕੱਲ੍ਹ ਨੂੰ ਤੁਹਾਡੇ ਕੋਲੇ ਉਹ ਕੰਮ ਆਉਂਦਾ ਹੈ ਤੇ ਫਿਰ ਉਹਨੂੰ ਫਿਰ ਉਹੋ ਜਿਹਾ ਜਵਾਬ ਦਿਓਗੇ ਕਿ ਕਿਵੇਂ ਕਰੋਗੇ?
ਹਾਂਜੀ, ਨਹੀਂ ਜੀ, ਦੇਖੋ ਵੋਟਾਂ ਹਰੇਕ ਬੰਦਾ ਹਰੇਕ ਬੰਦੇ ਦੇ ਨਾਲ ਚੱਲਦਾ ਜੀ। ਸਾਨੂੰ ਇਹ ਜੇ ਅਸੀਂ ਰੱਬ ਕਰੇ ਸਰਪੰਚ ਬਣਦੇ ਆ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ। ਕੋਈ ਵੀ ਸਾਡੇ ਕੋਲੇ ਅੱਧੀ ਰਾਤ ਨੂੰ ਵੀ ਆਉਂਦਾ, ਉਸ ਦਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ।
ਤੇ ਤੁਹਾਡਾ ਘਰਦਿਆਂ ਵੱਲੋਂ, ਮਾਂ ਪਿਓ ਵੱਲੋਂ, ਭੈਣ ਭਰਾ ਵੱਲੋਂ ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲ ਰਿਹਾ?
ਮੇਰਾ ਪਰਿਵਾਰ ਪਹਿਲਾਂ ਹੀ ਬਹੁਤ ਰੱਜਿਆ ਪੁੱਜਿਆ ਜੀ। ਮੇਰਾ ਛੋਟਾ ਭਰਾ ਜਿਹੜਾ ਉਹ ਇਸ ਟਾਈਮ ਆਰਮੀ ਦੇ ਵਿੱਚ ਦੇਸ਼ ਦੀ ਸੇਵਾ ਕਰ ਰਿਹਾ ਤੇ ਆਪਾਂ ਨੂੰ ਪਿੱਛੋਂ ਪਰਿਵਾਰ ਦੀ ਸਪੋਰਟ ਆ ਜੀ। ਉਹ ਕਹਿ- ਹੁਣ ਅਸੀਂ ਇਹ ਚਾਹੁੰਦੇ ਆ ਵੀ ਪਿੰਡ ਦੀ ਸੇਵਾ ਕੀਤੀ ਜਾਵੇ, ਮੇਨ ਮਕਸਦ ਨੌਜਵਾਨੀ ਨੂੰ ਨਸ਼ੇ ਤੋਂ ਬਾਹਰ ਕੱਢਿਆ ਜਾਵੇ ਜੀ।
ਮੇਨ ਮਕਸਦ ਨੌਜਵਾਨੀ ਨੂੰ ਅੱਗੇ।
ਅੱਜ ਦੇ ਆਪਾਂ ਦੌਰ ਦੀ ਗੱਲ ਕਰੀਏ ਤਾਂ ਜਿਹੜੀ ਚਿੱਟੇ ਦੀ ਮਾਤਰਾ ਜੀ ਅੱਜ ਸਾਡੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ, ਤੇ ਉਹ ਪਹਿਲ ਦੇ ਆਧਾਰ ਤੇ ਸਾਰਿਆਂ ਤੋਂ ਪਹਿਲਾਂ ਇਹੀ ਹੀ ਕੰਮ ਕੀਤਾ ਜਾਊਗਾ ਵੀ ਪਿੰਡ ਦੇ ਵਿੱਚੋਂ ਚਿੱਟੇ ਦਾ ਖਾਤਮਾ ਕੀਤਾ ਜਾਵੇ।
ਪਿੰਡ 'ਚੋਂ ਕਿੰਨੀ ਕੁ ਸਪੋਰਟ ਮਿਲ ਰਹੀ ਹੈ?
ਜਿਵੇਂ ਅਸੀਂ ਕਹੀਏ ਜੀ ਆਜ਼ਾਦ ਉਮੀਦਵਾਰ ਹਾਂ, ਸਾਨੂੰ ਹਰ ਕਿਸੇ ਵੀ ਘਰ ਵਿੱਚ ਜਾਂਦੇ ਹਾਂ, ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਜੀ ਫਿਲਹਾਲ ਅੱਜ ਦੀ ਡੇਟ ਦੇ ਵਿੱਚ। ਬਾਕੀ ਜੋ ਕਰਨਾ ਪ੍ਰਮਾਤਮਾ ਨੇ ਕਰਨਾ ਜੀ। ਸਾਨੂੰ ਅਸੀਂ ਨਹੀਂ ਵੀ ਬਣਦੇ, ਸਾਨੂੰ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ। ਸਾਰਾ ਪਿੰਡ ਅਸੀਂ ਕਹਿੰਦੇ ਵੀ ਅੱਜ ਦੀ ਡੇਟ ਵਿੱਚ ਇੱਕ ਆ ਤੇ ਕੱਲ੍ਹ ਦੀ ਡੇਟ ਦੇ ਵਿੱਚ ਵੀ ਇੱਕ ਹੀ ਰਵੇ ਜੀ।
ਅੱਛਾ, ਤੁਸੀਂ ਇਹਦੇ ਸਾਥੀ ਹੋ, ਨਾਮਵਰ ਖਿਡਾਰੀ ਹੋ, ਕਬੱਡੀ ਦੇ ਵਿੱਚ ਤੁਹਾਡਾ ਦੂਰ ਦੂਰ ਤੱਕ ਨਾਂ ਚੱਲਦਾ ਹੈ, ਤੇ ਤੁਹਾਡੇ ਜਿਹੜੇ ਖੇਡਣ ਵਾਲੇ ਮੁੰਡੇ ਆ, ਖੇਡਣ ਵਾਲੀਆਂ ਟੀਮਾਂ ਹੈ, ਤੇ ਇਸ ਮੁੰਡੇ ਨੂੰ ਕਿੰਨਾ ਕੁ ਸਹਿਯੋਗ ਕਰ ਰਹੇ ਆ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਕੋਲੇ ਚੱਲ ਕੇ। ਇਹ ਜਿਹੜਾ ਹੁਣ ਤੁਸੀਂ ਮੈਨੂੰ ਸਵਾਲ ਪੁੱਛਿਆ, ਇਹਦਾ ਹੁਣ ਸ਼ਾਰਟ ਜਿਹਾ ਜਵਾਬ ਸੁਣੋ ਮੇਰੇ ਤੋਂ।
ਹੂੰ।
ਮੰਨ ਲਓ ਅੱਜ ਆਪਣੀ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਹੈ, ਖੇਡਾਂ ਵੱਲ ਜਾ ਤਾਂ ਰਹੀ ਹੈ, ਪਰ ਖੇਡਾਂ ਵਿੱਚ ਵੀ ਨਸ਼ਾ ਪ੍ਰਮੋਟ ਕਰ ਚੁੱਕਿਆ ਹੈ, ਤੁਹਾਨੂੰ ਵੀ ਪਤਾ ਹੈ।
ਬਿਲਕੁਲ ਸਹੀ ਗੱਲ ਹੈ।
ਹੁਣ ਸਾਡਾ ਅੱਗੇ ਆਉਣ ਦਾ ਮੇਨ ਕਾਰਨ ਇਹੀ ਹੈ ਵੀ ਨੌਜਵਾਨੀ ਨੂੰ ਬਚਾਓ, ਕਿਸੇ ਵੀ ਹਿਸਾਬ ਨਾਲ ਜਿਵੇਂ ਵੀ ਬਚਦੀ ਹੈ।
ਬਚਾਓ। ਹੂੰ।
ਸਭ ਤੋਂ ਪਹਿਲਾਂ ਜੇ ਬਾਈ ਸਰਪੰਚ ਬਣੂਗਾ, ਆਪਾਂ ਤਾਂ ਕਹਿੰਦੇ ਰੱਬ ਕਰਕੇ ਬਣੇ ਤੇ ਬਣਾਵਾਂਗੇ ਵੀ।
ਹੂੰ। ਹੂੰ। ਹੂੰ।
ਸਭ ਤੋਂ ਪਹਿਲਾ ਕੰਮ ਇਹੀ ਹੋਊਗਾ ਵੀ ਆਪਣੇ ਪਿੰਡ ਦੇ ਵਿੱਚ ਖੇਡ ਅਕੈਡਮੀ ਦਾ ਨਿਰਮਾਣ ਜ਼ਰੂਰ ਕਰਾਂਗੇ, ਸਭ ਤੋਂ ਪਹਿਲਾ ਕੰਮ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਜੋ ਵੀ ਬਾਈ ਨੇ ਤੁਹਾਨੂੰ ਦੱਸਿਆ ਵੀ ਆਪਣਾ ਪਾਣੀ ਹੋ ਗਿਆ ਹਨਾ, ਵੀ ਜਾਂ ਆਪਣੇ ਹੱਡਾਂ ਰੂੜੀ ਦੀ ਦਿੱਕਤ ਬਹੁਤ ਜ਼ਿਆਦਾ ਹੈ, ਇਹ ਸਾਰਾ ਕੁਝ ਆਪਾਂ ਰਲ ਮਿਲ ਕੇ ਹੱਲ ਕਰਾਂਗੇ।
ਹੂੰ। ਹੂੰ।
ਬਾਕੀ ਤੁਹਾਨੂੰ ਪਤਾ ਵੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਹੂੰ।
ਜੇ ਹੁਣ ਜਦੋਂ ਮੈਨੂੰ ਪਤਾ ਹੈ ਵੀ ਜੇ ਮੈਂ ਕੋਈ ਗਲਤ ਕੰਮ ਕਰੂੰਗਾ ਤਾਂ ਮੇਰੀ ਸਿਹਤ ਲਈ ਹਾਨੀਕਾਰਕ ਹੈ ਇਹ, ਵੀ ਕੱਲ ਨੂੰ ਮੇਰੇ ਨਾਲ ਕੁਝ ਵੀ ਹੋ ਸਕਦਾ।
ਹੂੰ। ਹੂੰ।
ਉਹ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਪਊਗਾ ਰਲ ਕੇ।
ਗਾਈਡ ਕਰੋਗੇ?
ਹਾਂ, ਵੀ ਗਾਈਡ ਕਰਾਂਗੇ ਵੀ ਇਹ ਕੰਮ ਆਪਣੇ ਵਾਸਤੇ ਚੰਗਾ ਨਹੀਂ।
ਚੰਗਾ ਨਹੀਂ।
ਹਾਂ, ਜਿਹੜਾ ਚੰਗਾ ਉਹ ਕਰਵਾਵਾਂਗੇ, ਵੀ ਖੇਡ ਅਕੈਡਮੀ ਬਣਵਾਵਾਂਗੇ, ਸਪੈਸ਼ਲ ਕੋਚ ਵੀ ਹੋਊਗਾ ਇੱਥੇ, ਵੀ ਉਹਨਾਂ ਕੋਲੇ ਵੀ ਸਾਰਾ ਕੁਝ ਹੋਊਗਾ ਸਿਸਟਮ, ਟ੍ਰੇਨਿੰਗ ਦਿੱਤੀ ਜਾਊਗੀ, ਸਭ ਕੁਝ।
ਹੂੰ। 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 ਹਾਂ ਬੀਬੀ, ਤੁਸੀਂ ਕੀ ਲੱਗਦੇ ਹੋ ਇਹਦੇ?
ਮਾਤਾ ਜੀ।
ਮਾਤਾ ਜੀ, ਤੁਹਾਡੀ ਪੂਰੀ ਸਪੋਰਟ ਹੈ ਇਹਦੇ ਨਾਲ? ਤੁਸੀਂ ਚਾਹੁੰਦੇ ਹੋ ਵੀ ਇਹ ਮੁੰਡਾ ਸਾਡਾ ਸਰਪੰਚ ਬਣੇ ਕਿ ਧੱਕੇ ਨਾਲ ਹੀ ਬਣਿਆ?
ਨਹੀਂ ਜੀ, ਪੂਰੀ ਸਪੋਰਟ ਹੈ ਜੀ।
ਪੂਰੀ ਸਪੋਰਟ ਕਰਦੇ ਹੋ ਤੁਸੀਂ?
ਮਾਂ ਪਿਓ ਦੇ ਜਾਣੀ ਕਿ ਆਧਾਰ 'ਤੇ ਹੀ ਇਹਨੇ ਆਹ ਮੁੱਦਾ ਚੱਕਿਆ ਜੀ।
ਅੱਛਾ, ਤੁਸੀਂ ਪੂਰੀ ਸਪੋਰਟ ਕਰਦੇ ਹੋ ਇਹਦੀ?
ਹਾਂਜੀ, ਪੂਰੀ ਸਪੋਰਟ ਕਰਦੇ ਹਾਂ।
ਅੱਛਾ, ਘਰ ਵੱਲੋਂ ਪੂਰੀ ਸਪੋਰਟ ਹੈ?
ਪੂਰੀ ਸਪੋਰਟ ਹੈ ਜੀ।
ਅੱਛਾ, ਵੀ ਮੁੰਡਾ ਇਹ ਤੁਹਾਡਾ ਕਿੰਨਾ ਕੁ ਮਤਲਬ ਮਤਲਬ ਹੁਣ ਕਲੇਵਰ ਹੈ ਜਾਂ ਵੀ ਇਹ ਸਰਪੰਚੀ ਕਰ ਸਕਦਾ ਹੈ? ਕਿਉਂਕਿ ਥੋ ਅਸੀਂ ਤਾਂ ਬਹੁਤਾ ਜਾਣਦੇ ਨਹੀਂ, ਤੁਹਾਡੇ ਘਰੇ ਰਹਿੰਦਾ ਹੈ, ਤੁਹਾਡਾ ਪੁੱਤ ਹੈ, ਤੁਸੀਂ ਇਹਦੇ ਬਾਰੇ ਜਾਣਦੇ ਹੋ ਵੀ ਇਹ ਮੁੰਡਾ ਵਾਕਿਆ ਹੀ ਸੁਧਾਰ ਕਰ ਸਕਦਾ ਪਿੰਡ ਦਾ?
ਕਰ ਸਕਦਾ ਜੀ, ਸਾਡੇ ਨਾਲੋਂ ਵੱਧ ਮਾਂ ਨੂੰ ਤਾਂ ਜਾਣੀ ਕਿ ਬਹੁਤ ਚੰਗਾ ਹੁੰਦਾ, ਪਰ ਜੇ ਪਿੰਡ ਕਵੇ ਤਾਂ, ਜੇ ਪਿੰਡ ਦੀ ਸਪੋਰਟ ਆ ਤਾਂ ਜੀ ਫੇਰ ਹੀ।
ਹਾਂ।
ਸਾਡੇ ਭਾ ਦਾ ਤਾਂ ਬਹੁਤ ਹੀ ਵਧੀਆ ਮੇਰਾ ਪੁੱਤ ਤਾਂ, ਪਰ ਜੇ ਪਿੰਡ ਕਵੇ ਤਾਂ ਫੇਰ ਆ ਜੇ ਉੱਥੇ।
ਹਾਂ। ਇਹ ਇਹਦੇ ਜਿਹੜੇ ਸਾਥੀ ਆ, ਸਾਥੀ ਤਾਂ ਕਹੀ ਜਾਂਦੇ ਆ ਵੀ ਬਹੁਤ ਚੰਗਾ ਹੈ ਵੀ ਵੀ ਮੁੰਡਾ ਇਹ ਸਾਡਾ ਖਿਡਾਰੀ ਹੈ, ਤੇ ਸਾਥੀ ਤਾਂ ਸਾਰੇ ਇਹਦੀ ਸਪੋਰਟ ਕਰਦੇ ਆ, ਤੇ ਘਰ ਵੱਲੋਂ ਵੀ ਮਤਲਬ ਵੀ ਮੈਂ ਪੁੱਛਣਾ ਚਾਹੁੰਦਾ ਵੀ ਪੂਰੀ ਸਪੋਰਟ ਹੈ?
ਹਾਂਜੀ ਹਾਂਜੀ। ਹਾਂਜੀ। ਪੂਰੀ ਸਪੋਰਟ ਹੈ ਜੀ, ਚਾਚੇ ਤਾਇਆਂ ਦੀ ਬਹੁਤ ਦੂਰ ਤੱਕ ਆ, ਭਰਾ ਦੀ, ਮਾਂ ਪਿਓ ਦੀ, ਸਾਰਿਆਂ ਦੀ ਸਪੋਰਟ ਹੈ ਜੀ, ਯਾਰਾਂ ਮਿੱਤਰਾਂ ਦੀ ਬਹੁਤ ਸਪੋਰਟ ਹੈ ਜੀ।
ਸਾਰਿਆਂ ਦੀ ਸਪੋਰਟ ਹੈ। ਬਹੁਤ ਸਪੋਰਟ ਹੈ। ਤੁਸੀਂ ਜਗਮੀਤ ਸਿੰਘ ਜੀ ਸਾਡੇ ਚੈਨਲ ਤੇ ਆਏ, ਸਾਨੂੰ ਟਾਈਮ ਦਿੱਤਾ, ਕਿਉਂਕਿ ਤੁਹਾਡੇ ਵੀ ਬਹੁਤ ਰੁਝੇਵੇਂ ਆ, ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੁੰਦਾ, ਤੇ ਫਿਰ ਵੀ ਸਾਡੀ ਬੇਨਤੀ ਤੇ ਤੁਸੀਂ ਸਾਨੂੰ ਟਾਈਮ ਦਿੱਤਾ। ਅਸੀਂ ਤੁਹਾਡਾ ਪੰਜ pani news ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ।